Tegh Bahadur ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਹਾਜ਼ਰਾ ਹਜੂਰ ਜ਼ਾਹਰਾ ਜਹੂਰ ਬਖਸ਼ੰਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਿਆਰ ਲੈਣ ਵਾਸਤੇ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਸ਼ਬਦ ਵਿਚਾਰ ਮਹਾਰਾਜ ਜੀ ਦੇ ਤਰਸ ਸਦਕਾ ਆਪਾਂ ਪਿਛਲੇ ਦਿਨਾਂ ਤੋਂ ਲਗਾਤਾਰ ਸਾਂਝੀ ਕਰਦੇ ਆ ਰਹੇ ਹਾਂ। ਅੱਜ ਜੋ ਪਾਤਸ਼ਾਹ ਜੀ ਨੇ ਪਾਵਨ ਬਚਨ ਬਖਸ਼ਿਆ ਹੈ, ਆਓ ਉਸ ਵਿਚਾਰ ਨਾਲ ਜੁੜੀਏ। ਸਾਹਿਬ ਕੀ ਕਿਰਪਾ ਕਰਦੇ, ਤਰਸ ਕਰਦੇ, ਕੀ ਸਮਝਾਉਂਦੇ, ਕੀ ਸੁਮੱਤ ਬਖਸ਼ਦੇ, ਪਿਆਰ ਨਾਲ ਸਰਵਣ ਕਰੀਏ। ਸਤਿਗੁਰੂ ਕਿਰਪਾ ਕਰਦੇ। ਸੋਰਠ ਮਹੱਲਾ ਨਾਵਾਂ। ਮਨ ਰੇ ਪ੍ਰਭ ਕੀ ਸਰਣ ਵਿਚਾਰੋ, ਜੇ ਸਿਮਰਤ ਗਨ ਕਾਸੀ ਉਦਰੀ, ਤਾ ਕੋ ਜਸ ਉਰ ਧਾਰੋ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਦ ਕੋ ਸੁਆਮੀ, ਤੈ ਕਾਹੇ ਬਿਸਰਾਇਆ। ਜਬ ਹੀ ਸਰਣ ਗਹੇ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾਂ ਲਉ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰਹਿ ਪਾਰਾ। ਇਹ ਗੁਰੂ ਸਾਹਿਬ ਜੀ ਨੇ ਪਾਵਨ ਬਚਨ ਮੇਰੇ ਤੁਹਾਡੇ ਭਲੇ ਲਈ ਮੈਨੂੰ ਤੁਹਾਨੂੰ ਬਖਸ਼ਿਆ ਹੈ। ਆਓ ਇਸ ਪਾਵਨ ਬਚਨ ਦੀ ਸ਼ਰਨ ਵਿੱਚ ਪਈਏ, ਵਿਚਾਰ ਪ੍ਰਾਰੰਭ ਕਰੀਏ, ਗੁਰੂ ਸ਼ਬਦ ਦੀ ਸਾਂਝ ਨਾਲ ਜੁੜੀਏ। ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਅੱਜ ਬੜਾ ਤਰਸ ਕਰਦੇ ਮੇਰੇ ਤੁਹਾਡੇ ਤੇ। ਮਹਾਰਾਜ ਜੀ ਕਹਿੰਦੇ ਇਹ ਮਨ ਆ ਨਾ ਜਿਹੜਾ, ਇਹ ਬਾਹਰ ਨੂੰ ਭੱਜਦਾ ਹੈ। ਇਹਦੇ ਬਾਹਰ ਨੂੰ ਭੱਜਣ ਦਾ ਇੱਕ ਕਾਰਨ ਹੈ, ਕਿਉਂਕਿ ਰੱਬ ਨੇ ਦੁਨੀਆ ਬਣਾਈ ਬੜੀ ਸੋਹਣੀ ਹੈ, ਰੱਬ ਆਪ ਇਹਦੇ ਵਿੱਚ ਬੈਠਾ ਤੇ ਸੋਹਣੀ ਤੇ ਹੋਏਗੀ। ਸਾਹਿਬ ਕਹਿੰਦੇ ਮਨਾ ਤੂੰ ਇੱਕ ਕੰਮ ਕਿਉਂ ਨਹੀਂ ਕਰਦਾ? ਤੂੰ ਇਹ ਗੱਲ ਆਪਣੇ ਹਿਰਦੇ ਵਿੱਚ, ਆਪਣੇ ਮਨ ਵਿੱਚ ਪੱਕੀ ਕਿਉਂ ਨਹੀਂ ਕਰਦਾ ਕਿ ਤੂੰ ਪਰਮਾਤਮਾ ਦੀ ਸ਼ਰਨ ਵਿੱਚ ਪੱਕਾ ਹੋ ਜਾਏ। ਫਿਰ ਮਹਾਰਾਜ ਜੀ ਉਦਾਹਰਨਾਂ ਦਿੰਦੇ ਨੇ। ਮਹਾਰਾਜ ਜੀ ਦੱਸਦੇ ਵੀ ਇੰਨਾ ਇੰਨਾ ਨੇ ਪਰਮਾਤਮਾ ਦੀ ਸ਼ਰਨ ਫੜੀ। ਪਰਮਾਤਮਾ ਦੀ ਸ਼ਰਨ ਦਾ ਮਤਲਬ ਹੁੰਦਾ ਨਾਮ ਜਪਣ ਲੱਗ ਪੈਣਾ, ਬੰਦਗੀ ਕਰਨ ਲੱਗ ਪੈਣਾ, ਪਰਮਾਤਮਾ ਤੇ ਭਰੋਸਾ ਰੱਖ ਕੇ ਉਹਦੇ ਮਿਲਾਪ ਲਈ ਤੁਰ ਪੈਣਾ। ਸਾਹਿਬ ਜੀ ਅੱਜ ਜਦੋਂ ਕਿਰਪਾ ਕਰਨੀ ਕਰਦੇ ਨਾ, ਮਹਾਰਾਜ ਕਹਿੰਦੇ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਕਹਿੰਦੇ ਇਹ ਭਲਿਆ ਤੂੰ ਪਰਮਾਤਮਾ ਦੀ ਸ਼ਰਨ ਬਾਰੇ ਸਮਝ, ਉਸ ਗੱਲ ਨੂੰ ਧਿਆਨ ਵਿੱਚ ਰੱਖ, ਇਸ ਗੱਲ ਨੂੰ ਜਾਣ ਲੈ ਵੀ ਉਹਦੀ ਸ਼ਰਨ ਕੀ ਹੈ, ਉਹਦੀ ਸ਼ਰਨ ਵਿੱਚ ਪਿਆਂ ਕੀ ਮਿਲੇਗਾ। ਕਹਿੰਦੇ ਜਿਹ ਸਿਮਰਤ ਗਨਕਾ ਸੀ ਉਦਰੀ ਤਾ ਕੋ ਜਸ ਉਰ ਧਾਰੋ। ਮਹਾਰਾਜ ਜੀ ਕਹਿੰਦੇ ਤੂੰ ਗਣਕਾ ਬਾਰੇ ਸੁਣਿਆ? ਵੇਸਵਾ ਸੀ। ਇੱਕ ਸਾਧੂ ਆਇਆ ਮੀਂਹ ਪੈਂਦੇ ਵਿੱਚ। ਸਾਧੂ ਨੇ ਵੇਖਿਆ ਵੀ ਇਹ ਤੇ ਵੇਸਵਾ ਆ, ਪਰ ਉਹਨੇ ਆਪਣੀ ਧੀ ਜਾਣ ਕੇ ਉਹਨੂੰ ਬੁਲਾਇਆ। ਬੜੀ ਪ੍ਰਭਾਵਿਤ ਹੋਈ। ਸਾਧੂ ਨੂੰ ਕਹਿੰਦੀ ਜੀ ਮੇਰਾ ਭਲਾ ਕਿਵੇਂ ਹੋ ਸਕਦਾ, ਮੈਂ ਤੇ ਸਾਰੀ ਉਮਰ ਮਾੜੇ ਕੰਮ ਕੀਤੇ। ਉਹ ਕਹਿੰਦੇ ਆ ਲੈ ਮੇਰਾ ਤੋਤਾ ਆ, ਇਹਨੂੰ ਰਾਮ ਰਾਮ ਕਹਿਣਾ ਸਿਖਾ ਦੇ। ਉਹਨੇ ਕਿਹਾ ਜੀ ਇਹ ਕਿਤੇ ਕਿੰਨਾ ਕੁ ਔਖਾ ਕੰਮ, ਮੈਂ ਸਿਖਾ ਦਾਂਗੀ। ਹੁਣ ਇੱਥੇ ਬੰਦਿਆਂ ਨੂੰ ਰਾਮ ਰਾਮ ਸਿਖਾਉਣਾ ਔਖਾ, ਤੋਤੇ ਨੂੰ ਸਿਖਾਉਣਾ ਤੇ ਹੋਰ ਵੀ ਜ਼ਿਆਦਾ ਕਿਤੇ ਨਾ ਕਿਤੇ ਗੁੰਝਲਦਾਰ ਹੋਏਗਾ। ਮਹਾਰਾਜ ਦੇ ਹੁਕਮ ਦੇ ਵਿੱਚ ਕੀ ਹੋਇਆ, ਉਹਨੂੰ ਤੋਤਾ ਦੇ ਕੇ ਚਲੇ ਗਏ। ਉਹ ਰਾਮ ਰਾਮ ਜਪਾਉਣ ਲੱਗੀ। ਦੱਸਦੇ ਕਿ ਐਸੀ ਰੱਟ ਲੱਗੀ, ਐਸੀ ਰੱਟ ਲੱਗੀ, ਐਸੀ ਰੱਟ ਲੱਗੀ, ਉਹ ਰਾਮ ਰਾਮ ਕਰਦਿਆਂ ਰਾਮ ਹੀ ਹੋ ਗਈ। ਮਹਾਰਾਜ ਜੀ ਕਹਿੰਦੇ ਜੇ ਸਿਮਰਤ ਗਣਕਾ ਸੀ ਉਦਰੀ ਤਾ ਕੋ ਜਸ ਉਰ ਧਾਰੋ। ਕਹਿੰਦੇ ਜਿੰਦੇ ਜਸ ਗਾਉਣ ਨਾਲ, ਜਿਸ ਪਰਮਾਤਮਾ ਨਾਲ ਜੁੜਨ ਕਰਕੇ ਗਣਕਾ ਵਰਗੀ ਇਸ ਸੰਸਾਰ ਤੋਂ ਤਰ ਗਈ। ਮਹਾਰਾਜ ਜੀ ਕਹਿੰਦੇ ਤੂੰ ਦੱਸ ਤੂੰ ਕਿਉਂ ਨਾ ਤਰੇਂਗਾ? ਰਹਾਉ ਦੇ ਬੰਦ ਤੋਂ ਬਾਅਦ ਫਿਰ ਬਖਸ਼ਿਸ਼ ਕਰਦੇ। ਕਹਿੰਦੇ ਅਟਲ ਭਇਓ ਧਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਧਰੂ ਇੱਕ ਬਾਲਕ ਸੀ, ਉਹਦਾ ਪਿਓ ਸੀ ਰਾਜਾ, ਕਈ ਰਾਣੀਆਂ ਸਨ, ਉਹਦੀ ਮਾਂ ਵੱਡੀ ਸੀ। ਰਾਜੇ ਨੇ ਨਵੀਂ ਰਾਣੀ ਲੈ ਕੇ ਆਂਦੀ। ਉਹ ਇੱਕ ਦਿਨ ਆਪਣੇ ਪਿਓ ਦੀ ਗੋਦ ਵਿੱਚ ਬੈਠਾ, ਰਾਣੀ ਨੇ ਬਾਹੋਂ ਫੜ ਕੇ ਪਾਸੇ ਕਰ ਦਿੱਤਾ। ਜਦੋਂ ਬਾਹੋਂ ਫੜ ਕੇ ਪਾਸੇ ਕੀਤਾ, ਆਪਣੀ ਮਾਂ ਨੂੰ ਜਾ ਕੇ ਪੁੱਛਦਾ, ਮਾਂ ਵੀ ਇਹ ਕੀ ਗੱਲ, ਮੈਂ ਵੀ ਤੇ ਰਾਜੇ ਦਾ ਪੁੱਤਰ ਹਾਂ, ਪਰ ਜ਼ਿਆਦਾ ਹੱਕ ਉਹ ਰਾਣੀ ਕਿਉਂ ਆਪਣਾ ਜਤਾਉਂਦੀ ਪਈ ਹੈ, ਕਿਵੇਂ ਇਹ ਹੱਲ ਮਸਲਾ ਹੋਵੇ? ਮਾਂ ਨੇ ਸਹਿਜ ਪੈ ਕੇ ਪੁੱਤ ਰੱਬ ਨਾਲ ਜੁੜੀਏ ਤੇ ਸਾਰੇ ਮਸਲੇ ਹੱਲ ਹੋ ਜਾਂਦੇ ਆ। ਕਹਿੰਦੇ ਉਹ ਘਰੋਂ ਤੁਰੇ, ਰਾਹ ਦੇ ਵਿੱਚ ਨਾਰਦ ਮੁਨੀ ਜੀ ਮਿਲੇ। ਨਾਰਦ ਮੁਨੀ ਜੀ ਨੇ ਦੱਸਿਆ ਵੀ ਇਸ ਤਰ੍ਹਾਂ ਭਗਤੀ ਕਰੀਦੀ ਹੈ। ਕਹਿੰਦੇ ਸੱਤ ਵਚਨ, ਪੰਜ ਕੁ ਸਾਲ ਦਾ ਦੀ ਉਮਰ ਸੀਗੀ, ਨਿਸ਼ਚਾ ਕਰ ਲਿਆ ਵੀ ਮੈਂ ਕਰਾਂਗਾ ਹੀ ਕਰਾਂਗਾ। ਜਦੋਂ ਇਸ ਮਾਰਗ ਨੂੰ ਤੁਰੇ ਨੇ, ਰਾਜੇ ਨੂੰ ਪਤਾ ਲੱਗਾ। ਨਾਰਦ ਮੁਨੀ ਨੇ ਰਾਜੇ ਨੂੰ ਵੀ ਦੱਸਤਾ ਵੀ ਤੇਰਾ ਪੁੱਤਰ ਇਸ ਰਾਹ ਤੇ ਤੁਰਨ ਲੱਗਾ, ਖਿਆਲ ਕਰ।
ਤੁਰਨ ਕਾਹਦੇ ਵਾਸਤੇ ਲੱਗਾ? ਵੀ ਮੇਰਾ ਮਸਲਾ ਹੱਲ ਹੋ ਜਾਏ। ਮਸਲਾ ਕੀ ਹੈ? ਵੀ ਮੇਰਾ ਪਿਓ ਮੈਨੂੰ ਪਿਆਰ ਨਹੀਂ ਕਰਦਾ। ਕਹਿੰਦੇ ਰਾਜੇ ਨੇ ਕਿਹਾ ਮੈਂ ਅੱਧਾ ਰਾਜ ਦਿੰਨਾ ਆ, ਤੂੰ ਵਾਪਸ ਆ ਜਾ। ਕਹਿੰਦੇ ਉਹਨਾਂ ਸੋਚਿਆ ਜੇ ਮੇਰੇ ਤੁਰਿਆਂ ਅੱਧਾ ਰਾਜ ਮਿਲਦਾ ਤੇ ਮੈਂ ਕਰਾਂਗਾ ਤੇ ਮੈਨੂੰ ਕੀ ਮਿਲੇਗਾ? ਫਿਰ ਮਿਲਣਾ ਕੀ ਸੀ? ਰੱਬ ਮਿਲਣਾ ਸੀ, ਹੁਣ ਰੱਬ ਕੋਲ ਤੇ ਸਾਰਾ ਕੁਝ ਹੀ ਹੈ। ਮਹਾਰਾਜ ਜੀ ਕਹਿੰਦੇ ਦੇਖ ਇੱਕ ਨਿੱਕਾ ਜਿਹਾ ਬੱਚਾ ਇਸ ਰਾਹ ਤੇ ਤੁਰਿਆ, ਤੇ ਮਹਾਰਾਜ ਕਹਿੰਦੇ ਉਹਦੀ ਇੰਨੀ ਵੱਡੀ ਵਡਿਆਈ ਹੈ। ਸਾਹਿਬ ਕਹਿੰਦੇ ਅਟਲ ਭਇਓ, ਕਹਿੰਦੇ ਉਹ ਅਟਲ ਹੋ ਗਿਆ ਇਸ ਸ੍ਰਿਸ਼ਟੀ ਤੇ। ਅਟਲ ਭਇਓ ਧਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਮਹਾਰਾਜ ਕਹਿੰਦੇ ਉਹ ਡਰਿਆ ਨਹੀਂ ਕਿਸੇ ਤੋਂ, ਜੰਗਲ 'ਚ ਇਕੱਲਾ ਪੰਜ ਸਾਲ ਦਾ ਬੱਚਾ ਬੈਠਾ, ਨਾ ਸ਼ੇਰ ਨਾ ਕੁੱਤੇ ਨਾ ਬਿੱਲੇ, ਕਿਸੇ ਤੋਂ ਨਹੀਂ ਡਰਦਾ ਪਿਆ। ਅਰ ਨਿਰਭੈ ਪਦ ਪਾਇਆ। ਫਿਰ ਪਾਤਸ਼ਾਹ ਕਹਿੰਦੇ ਦੁੱਖ ਹਰਤਾ ਏ ਬਿਦ ਕੋ ਸੁਆਮੀ ਤੈ ਕਾਹੇ ਬਿਸਰਾਇਆ। ਮਹਾਰਾਜ ਜੀ ਕਹਿੰਦੇ ਐਡੇ ਐਡੇ ਦੁੱਖ ਦੂਰ ਕਰਨ ਵਾਲਾ ਪਰਮਾਤਮਾ, ਜਿਹਦੇ ਕੋਲ ਇੰਨੇ ਤਰੀਕੇ ਨੇ ਤੇਰੇ ਦੁੱਖ ਦੂਰ ਕਰਨ ਦੇ, ਕਹਿੰਦੇ ਤੁਸੀਂ ਦੱਸੋ ਤੁਸੀਂ ਉਹਨੂੰ ਵਿਸਾਰਿਆ ਕਿਉਂ ਹੋਇਆ ਆ? ਫਿਰ ਮਹਾਰਾਜ ਜੀ ਅੱਗੇ ਕਿਰਪਾ ਕਰਦੇ, ਜਬ ਹੀ ਸਰਨ ਗਹੀ ਕਿਰਪਾ ਨਿਧ ਗਜ ਗਰਾ ਤੇ ਛੂਟਾ। ਮਹਾਰਾਜ ਜੀ ਕਹਿੰਦੇ ਇੱਕ ਸਮਾਂ ਤੈਨੂੰ ਦੱਸੀਏ, ਇੱਕ ਵਾਰੀ ਨਾ ਇੱਕ ਵਾਰੀ ਕਿਸੇ ਗੰਧਰਵ ਨੂੰ ਇਹ ਸਰਾਪ ਮਿਲਿਆ ਤੂੰ ਹਾਥੀ ਦੀ ਜੂਨ 'ਚ ਪੈ ਜਾਵੇਂ। ਉਹ ਹਾਥੀ ਦੀ ਜੂਨ 'ਚ ਪੈ ਗਿਆ। ਹੋਇਆ ਕੀ, ਵਰੁਣ ਦੇ ਤਲਾਬ ਵਿੱਚੋਂ ਪਾਣੀ ਪੀਣ ਲੱਗਾ ਤੇ ਤੰਦੂਏ ਨੇ ਫੜ ਲਿਆ। ਹੁਣ ਜਦੋਂ ਤੰਦੂਏ ਨੇ ਫੜਿਆ ਤੇ ਮੌਤ ਸਾਹਮਣੇ ਦਿਸੇ, ਮੌਤ ਸਾਹਮਣੇ ਦਿਸੇ ਤੇ ਰੱਬ ਨੂੰ ਯਾਦ ਕੀਤਾ। ਜਦੋਂ ਰੱਬ ਨੂੰ ਯਾਦ ਕੀਤਾ ਤੇ ਪ੍ਰਮਾਤਮਾ ਨੇ ਆਣ ਕੇ ਫਿਰ ਜਿੰਦ ਬਖਸ਼ਾਈ। ਮਹਾਰਾਜ ਜੀ ਕਹਿੰਦੇ ਜੇ ਇੱਕ ਜਾਨਵਰ ਦੀ ਜਿੰਦ ਬਖਸ਼ੀ ਜਾ ਸਕਦੀ ਹੈ ਰੱਬ ਨੂੰ ਯਾਦ ਕਰਨ ਕਰਕੇ, ਕੀ ਤੇਰੀ ਨਹੀਂ ਬਖਸ਼ੀ ਜਾ ਸਕਦੀ? ਬੜੇ ਪਿਆਰ ਨਾਲ ਸਮਝਾਉਂਦੇ, ਕਹਿੰਦੇ ਜਬ ਹੀ ਸਰਨ ਗਹੀ ਕਿਰਪਾ ਨਿਧ ਗਜ ਗਰਾ ਤੇ ਛੂਟਾ, ਮਹਿਮਾ ਨਾਮ ਕਹਾਂ ਲਉ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਮਹਾਰਾਜ ਜੀ ਕਹਿੰਦੇ ਕੀ ਨਾਮ ਦੀ ਵਡਿਆਈ ਕਰੀਏ, ਇੱਕ ਹਾਥੀ ਨੇ, ਇੱਕ ਜਾਨਵਰ ਨੇ ਰੱਬ ਦਾ ਨਾਂ ਲਿਆ ਤੇ ਰੱਬ ਨੇ ਉਹਨੂੰ ਛਡਾ ਲਿਆ। ਫਿਰ ਸਾਹਿਬ ਕਹਿੰਦੇ ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਕਨੌਜ ਇਲਾਕਾ, ਬ੍ਰਾਹਮਣਾਂ ਦਾ ਪੁੱਤਰ ਅਜਾਮਲ ਵੇਸਵਾ ਦੇ ਨਾਲ ਪ੍ਰੇਮ ਬਣ ਗਿਆ। ਵੇਸਵਾ ਨੂੰ ਘਰੇ ਹੀ ਰੱਖ ਲਿਆ, ਨਿਆਣੇ ਹੋਏ ਉਹਦੇ ਘਰੇ। ਸਾਧੂ ਨੇ ਵੇਖਿਆ ਵੀ ਬ੍ਰਾਹਮਣ ਦਾ ਪੁੱਤਰ ਆ ਤੇ ਬੰਦਗੀ ਨਹੀਂ ਕਰਦਾ ਤੇ ਗਰਕ ਹੋ ਜਾਏਗਾ। ਉਹਨੇ ਕਿਹਾ ਜੀ ਘਰੇ ਆਇਆ, ਤੱਕਿਆ ਘਰ ਵਾਲੀ ਨੂੰ ਬੱਚਾ ਹੋਣ ਵਾਲਾ ਆ। ਕਹਿੰਦੇ ਜੇ ਜਿਹੜਾ ਇਹਦੇ ਪੇਟੋਂ ਬੱਚਾ ਪੈਦਾ ਹੋਏਗਾ ਉਹਦਾ ਨਾਮ ਨਾਰਾਇਣ ਰੱਖਿਆ ਜੇ। ਸੱਤ ਬਚਨ। ਕਹਿੰਦੇ ਜਿਹਨੂੰ ਆਵਾਜ਼ਾਂ ਮਾਰਦੇ ਰਿਹਾ ਜੇ। ਉਹ ਨਾਰਾਇਣ ਬੁਲਾਉਣ ਨਾਲ ਐਸੀ ਅੰਦਰ ਸੱਟ ਵੱਜ ਗਈ ਕਿ ਮੈਂ ਜਿਸ ਨਾਰਾਇਣ ਤੋਂ ਵਿਛੜ ਕੇ ਆ ਦੁਨੀਆਂਦਾਰੀ 'ਚ ਖੱਚਤ ਹੋਇਆ ਪਿਆ, ਭਲਾ ਤੇ ਉਹਨੇ ਕਰਨਾ। ਐਸੀ ਸੁਰਤ ਉਹਦੇ ਵਾਲੇ ਪਾਸੇ ਜੁੜੀ। ਕਹਿੰਦੇ ਕਿ ਰੱਬ ਨੇ ਉਹਦੀ ਬੰਦ ਖਲਾਸੀ ਕੀਤੀ। ਸਾਹਿਬ ਕਹਿੰਦੇ ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹਿ ਨਿਸਤਾਰਾ। ਫਿਰ ਕਹਿੰਦੇ ਨਾਨਕ ਕਹਿਤ ਚੇਤ ਚਿੰਤਾ ਮਨ ਤਹਿ ਭੀ ਉਤਰਹਿ ਪਾਰਾ। ਮਹਾਰਾਜ ਕਹਿੰਦੇ, ਉਹ ਭਲਿਆ, ਤੂੰ ਉਸ ਪਰਮਾਤਮਾ ਨੂੰ ਚੇਤੇ ਕਰ ਜਿਹੜਾ ਤੇਰੀਆਂ ਚਿੰਤਾਵਾਂ ਫਿਕਰਾਂ ਨੂੰ ਦੂਰ ਕਰਨ ਦੀ ਮਣੀ ਲਈ ਖੜਾ ਆ। ਉਹ ਚਿੰਤਾ ਮਣ ਆ, ਤੇਰੀ ਚਿੰਤਾ ਦਾ ਨਾਸ਼ ਕਰ ਦੇਗਾ। ਤੈ ਭੀ ਉਤਰੈ ਪਾਰ। ਮਹਾਰਾਜ ਜੀ ਕਹਿੰਦੇ ਤੂੰ ਵੀ ਪਾਰ ਹੋ ਜਾਏਗਾ। ਤੇ ਮੇਰੀ ਇੱਕ ਗੱਲ ਧਿਆਨ ਨਾਲ ਸਮਝ ਲਈਏ, ਮੈਨੂੰ ਵੀ ਸਮਝ ਆ ਜਾਏ, ਆਪਾਂ ਤੇ ਪੁੱਤ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਹਾਂ, ਆਪਣਾ ਤੇ ਭਲਾ ਹੋਏਗਾ ਹੀ ਹੋਏਗਾ। ਪਰ ਜੇ ਮਹਾਰਾਜ ਵਾਲੇ ਰਾਹ ਤੇ ਤੁਰਾਂਗੇ, ਬੰਦਗੀ ਕਰਾਂਗੇ, ਨਾਮ ਜਪਾਂਗੇ, ਤੇ ਜੇ ਮਨ ਨੂੰ ਕਵਾਂਗੇ ਮਨ ਰੇ ਪ੍ਰਭ ਕੀ ਸ਼ਰਨ ਵਿਚਾਰ, ਉਹ ਮਨਾ ਪਰਮਾਤਮਾ ਦੀ ਸ਼ਰਨ ਦੀ ਸਮਝ ਰੱਖ, ਧਿਆਨ ਕਰ, ਉਹਨੂੰ ਪਕੜ ਵਿੱਚ ਲਿਆ। ਜਦੋਂ ਇਹ ਸੁਰਤ ਹੋਏਗੀ ਰੱਬ ਭਲਾ ਕਰੇਗਾ ਹੀ ਕਰੇਗਾ। ਇਨੀ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ, ਕਹੇ ਹੋਏ ਸੁਣੇ ਹੋਏ ਬਚਨ ਕਮਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।